ਲਾਡਲੀ (ਭਾਗ ਇਕਤਾਲੀ)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਭਾਗ ਫਿਰ ਅਸੀਂ। ਗੁੱਡੀ ਪਿੱਛੇ ਨੂੰ ਮੁੜਦੀ ਹੋਈ ਕਮਰੇ ਵਿੱਚ ਚਲੀ ਗਈ, ਰੋਣ ਲੱਗੀ। ਕਦੋਂ ਦੀ ਹੰਝੂ ਅੱਖਾਂ ਵਿੱਚ ਦੱਬ ਕੇ ਜੋ ਬੈਠੀ ਹੋਈ ਸੀ। ਗੁੱਡੀ ਦੇ ਮਗਰੇ ਹੀ ਮਲਕੀਤ ਆ ਗਿਆ। ਮਾਪੇ ਵੀ ਸਮਝ ਗਏ ਸੀ ਕਿ ਜਾਣ ਕੇ ਸੁਣਾਈਆਂ ਕਰਕੇ ਗਈ ਹੈ ਮਾਮੀ। ਤਾਂ ਮਲਕੀਤ ਗੁੱਡੀ ਦੇ ਸਿਰ ਤੇ ਹੱਥ ਰੱਖ ਕੇ ਕਹਿਣ ਲੱਗਾ, ਨਾ ਮੇਰੀ ਧੀਏ, ਰੋ ਨਾ। ਕਿਉਂ ਰੋ ਰਹੀ ਹੈ ਤੂੰ? ਤੂੰ ਤਾਂ ਬਹਾਦਰ ਧੀ ਹੈ ਮੇਰੀ। ਐਦਾਂ ਬੜੇ ਜਾਣੇ ਕਹਿਣ ਕਹਿੰਦੇ ਫਿਰਨਗੇ ਤੈਨੂੰ, ਕਿਉਂ ਦਿਲ ਤੇ ਲੈਣੀ ਹੈ ਗੱਲ ਤੂੰ ਕੋਈ? ਤਾਂ ਗੁੱਡੀ ਹੋਰ ਉੱਚੀ ਰੋਣ ਲੱਗ ਪਈ। ਫਿਰ ਸੰਤੋਖੀ ਵੀ ਆ ਗਈ, ਨਾਲ ਹੀ ਸ਼ਿੰਦਰੋ ਵੀ ਆ ਗਈ। ਸਭ ਨੇ ਸਮਝਾਇਆ ਕਿ ਨਾ ਰੋ। ਫਿਰ ਸਾਰੇ ਜਾਣੇ ਗੁੱਡੀ ਕੋਲ ਬੈਠ ਗਏ, ਪਰ ਗੁੱਡੀ ਤਾਂ ਰੋਈ ਹੀ ਜਾਵੇ। ਮਲਕੀਤ ਬੋਲਿਆ, ਗੁੱਡੀ ਮੈਨੂੰ ਇੱਕ ਗੱਲ ਦੱਸ ਮੇਰੀ ਧੀਏ, ਦੱਸ ਤਾਂ ਤੈਨੂੰ ਰੋਟੀ ਕੌਣ ਦਿੰਦਾ? ਗੁੱਡੀ ਕੁਝ ਨਹੀਂ ਬੋਲੀ। ਮਲਕੀਤ ਬੋਲਿਆ, ਦੱਸ ਪੁੱਤ, ਦੱਸ ਮੈਨੂੰ, ਮੈਂ ਤੈਨੂੰ ਕੁਝ ਪੁੱਛ ਰਿਹਾ। ਗੁੱਡੀ ਅੱਖਾਂ ਪੂੰਝਦੀ ਹੋਈ ਬੋਲੀ, ਬਾਪੂ ਜੀ ਤੁਸੀਂ ਦਿੰਨੇ ਹੋ। ਤਾਂ ਮਲਕੀਤ ਬੋਲਿਆ, ਨਹੀਂ ਮੈਂ ਨਹੀਂ ਦਿੰਦਾ। ਗੁੱਡੀ ਹੈਰਾਨ ਹੋ ਗਈ, ਬਾਪੂ ਜੀ ਵੱਲ ਵੇਖਣ ਲੱਗੀ ਤੇ ਸ਼ਿੰਦਰੋ ਬੋਲੀ, ਬਾਪੂ ਜੀ ਤੁਸੀਂ ਹੀ ਤਾਂ ਦਿੰਦੇ ਹੋ, ਤੁਹਾਡੀਆਂ ਧੀਆਂ ਅਸੀਂ। ਤਾਂ ਮਲਕੀਤ ਬੋਲਿਆ, ਹਾਂ ਤੁਸੀਂ ਧੀਆਂ ਮੇਰੀਆਂ, ਪਰ ਰੋਟੀ ਮੈਂ ਨਹੀਂ, ਵਾਹਿਗੁਰੂ ਦਿੰਦਾ, ਮੈਨੂੰ ਵੀ ਤੁਹਾਨੂੰ ਵੀ। ਤੁਸੀਂ ਆਪਣੀ ਕਿਸਮਤ ਦਾ ਖਾਣਾ ਪੁੱਤ, ਜਦ ਵਾਹਿਗੁਰੂ ਤੁਹਾਨੂੰ ਦਿੰਦਾ ਤੁਸੀਂ ਹੋਰ ਕਿਸੇ ਦੀਆਂ ਗੱਲਾਂ ਦਾ ਫਿਕਰ ਕਿਉਂ ਕਰਦੀ ਹੋ? ਕੌਣ ਕੀ ਕਹਿੰਦਾ ਕਹਿ ਲੈਣ ਦਿਓ। ਲੋਕ ਕਿਸੇ ਨੂੰ ਨਹੀਂ ਬਖਸ਼ਦੇ। ਵਿਆਹ ਕੇ ਤੁਰ ਜਾਏ ਧੀ ਤਾਂ ਵੀ ਮਿਹਣੇ ਮਾਰਦੇ ਆ, ਘਰ ਬੈਠੀ ਹੋਵੇ ਤਾਂ ਵੀ ਮਿਹਣੇ ਮਾਰਦੇ ਆ। ਆਹੀ ਚੱਲਦਾ ਰਹਿਣਾ ਲੋਕਾਂ ਵਿੱਚ, ਇਹਦਾ ਕਦੇ ਵੀ ਹੱਲ ਨਹੀਂ ਹੋ ਸਕਦਾ। ਪਰ ਜਦ ਤੱਕ ਮੈਂ ਬੈਠਾ ਤੁਸੀਂ ਤਿੰਨਾਂ ਜਾਣੀਆਂ ਨੇ ਕੋਈ ਫਿਕਰ ਨਹੀਂ ਕਰਨੀ ਕਿਸੇ ਗੱਲ ਦੀ, ਮੇਰੇ ਮਰਨ ਮਗਰੋਂ ਬੇਸ਼ੱਕ। ਇੰਨਾ ਕਹਿ ਕੇ ਮਲਕੀਤ ਚੁੱਪ ਹੋ ਗਿਆ ਤੇ ਕੁੜੀਆਂ ਬੋਲੀਆਂ, ਨਹੀਂ ਨਹੀਂ ਬਾਪੂ ਜੀ ਇੰਜ ਨਾ ਕਹੋ, ਅਸੀਂ ਜੇ ਹਾਂ ਤੁਹਾਡੇ ਕਰਕੇ ਹੀ ਹਾਂ। ਤਾਂ ਮਲਕੀਤ ਬੋਲਿਆ, ਤੁਹਾਡਾ ਬਾਪੂ ਵੀ ਪੁੱਤ ਤੁਹਾਡੇ ਕਰਕੇ ਹੀ ਆ। ਤੇ ਦੋਹਾਂ ਦੇ ਸਿਰ ਤੇ ਹੱਥ ਰੱਖ ਕੇ ਪਿਆਰ ਦੇਣ ਲੱਗਾ। ਸੰਤੋਖੀ ਚੁੱਪ ਬੈਠੀ ਹੋਈ ਸੀ, ਸੋਚਣ ਲੱਗੀ ਕਿ ਭਾਬੀ ਹੁਰਾਂ ਦੇ ਰਿਸ਼ਤੇ ਨੂੰ ਮਨਾ ਕਰ ਦਿੱਤਾ ਸੀ ਤਾਂ ਹੀ ਏਦਾਂ ਕਰ ਗਈ ਭਾਬੀ ਮੇਰੇ ਨਾਲ। ਫਿਰ ਹੱਥ ਜੋੜ ਕੇ ਰੱਬ ਅੱਗੇ ਅਰਦਾਸ ਕਰਨ ਲੱਗੀ, ਹੇ ਰੱਬਾ ਮੇਰੀ ਸ਼ਿੰਦਰੋ ਦਾ ਵਿਆਹ ਸੁੱਖੀ ਸਾਂਦੀ ਨਿਕਲ ਜਾਏ। ਹੁਣ ਦੇਖਦੇ ਦੇਖਦੇ ਚਾਰ ਕੁ ਦਿਨ ਰਹਿ ਗਏ ਸ਼ਿੰਦਰੋ ਦੇ ਵਿਆਹ ਨੂੰ। ਡੱਬੇ ਵੀ ਆ ਗਏ, ਜਿੱਥੇ ਜਿੱਥੇ ਦੇਣੇ ਸੀ ਦਿੱਤੇ ਗਏ ਰਿਸ਼ਤੇਦਾਰਾਂ ਨੂੰ। ਕਰਨੈਲ ਹੱਥ ਗੁਰਭੇਜ ਹੋਰਾਂ ਤੇ ਭੋਲੀ ਹੋਰਾਂ ਲਈ ਡੱਬਾ ਵੀ ਭੇਜਿਆ ਗਿਆ। ਅਗਲੇ ਦਿਨ ਸ਼ਿੰਦਰੋ ਦੀ ਮਹਿੰਦੀ ਵੀ ਆ ਗਈ ਸਹੁਰਿਓਂ। ਸ਼ਾਮ ਤੱਕ ਪਿੰਡੋਂ ਮਾਮੀ ਹੋਰਾਂ ਨੇ ਵੀ ਆਉਣਾ ਸੀ। ਮਲਕੀਤ ਪਹਿਲਾਂ ਹੀ ਗੁੱਡੀ ਨੂੰ ਮਲਕੀਤ ਨੇ ਸਮਝਾ ਦਿੱਤਾ ਕਿ ਧੀਏ ਕੋਈ ਕੁਝ ਵੀ ਕਹੇ, ਚਾਹੇ ਰਿਸ਼ਤੇਦਾਰ ਚਾਹੇ ਆਂਢੀ ਗੁਆਂਢੀ, ਤੂੰ ਬਿਲਕੁਲ ਵੀ ਦਿਲ ਤੇ ਗੱਲ ਨਹੀਂ ਲੈਣੀ, ਬਸ ਵਾਹਿਗੁਰੂ ਨੂੰ ਯਾਦ ਰੱਖਣਾ। ਗੁੱਡੀ ਨੇ ਹਾਂ ਵਿੱਚ ਸਿਰ ਹਿਲਾਇਆ। ਹੁਣ ਸ਼ਾਮ ਹੋ ਗਈ, ਮਾਮਾ ਮਾਮੀ ਤੇ ਉਹਨਾਂ ਦੀਆਂ ਕੁੜੀਆਂ ਵੀ ਆ ਗਈਆਂ।
ਗੁੱਡੀ ਨੂੰ ਫਿਰ ਮਾਮੀ ਨੇ ਬੁਲਾਇਆ ਨਹੀਂ ਤੇ ਗੁੱਡੀ ਨੇ ਵੀ ਇੱਕ ਪਾਸੇ ਖਲੋਤੀ ਨੇ ਮਾਮੀ ਵੱਲ ਜ਼ਿਆਦਾ ਧਿਆਨ ਨਹੀਂ ਦਿੱਤਾ ਤੇ ਬਾਪੂ ਜੀ ਦੀਆਂ ਗੱਲਾਂ ਬਾਰੇ ਸੋਚਣ ਲੱਗੀ ਕਿ ਬਾਪੂ ਜੀ ਨੇ ਮੈਨੂੰ ਜੋ ਸਮਝਾਇਆ ਮੈਂ ਉੱਦਾਂ ਹੀ ਕਰਨਾ। ਫਿਰ ਆਪਣੇ ਕਮਰੇ ਵਿੱਚ ਚਲੀ ਗਈ ਤੇ ਕੋਈ ਕੰਮ ਕਰਨ ਲੱਗੀ। ਪਰ ਮਨ ਵਿੱਚ ਇੱਕ ਸਵਾਲ ਜ਼ਰੂਰ ਚੱਲ ਰਿਹਾ ਸੀ ਗੁੱਡੀ ਦੇ ਕਿ ਮਾਮੀ ਬਚਪਨ ਤੋਂ ਮੇਰਾ ਕਿੰਨਾ ਕਰਦੀ ਸੀ, ਹੁਣ ਕਿਉਂ ਐਦਾਂ ਦਾ ਕਿਉਂ ਵਰਤਾਵ ਕਰ ਰਹੀ ਹੈ ਮੇਰੇ ਨਾਲ। ਫਿਰ ਅਗਲੇ ਦਿਨ ਸਵੇਰੇ ਪਾਠ ਵੀ ਕਰਾਉਣਾ ਸੀ, ਹਲਵਾਈ ਵੀ ਬਿਠਾਉਣੇ ਸੀ। ਮਲਕੀਤ ਮਾਮੇ ਨਾਲ ਹੁਣ ਸਲਾਹਾਂ ਕਰਨ ਲੱਗਾ ਇੱਕ ਪਾਸੇ ਬੈਠਾ ਹੋਇਆ। ਗੁਰਪੇਜ ਹੋਰਾਂ ਨੇ ਵੀ ਆਉਣਾ ਸੀ, ਮਾਮੇ ਨੂੰ ਦੱਸਣ ਲੱਗਾ ਮਲਕੀਤ। ਬਹੁਤ ਚਿੰਤਾ ਸੀ ਮਲਕੀਤ ਨੂੰ, ਪਰ ਮਾਮਾ ਕਹਿਣ ਲੱਗਾ ਕੋਈ ਗੱਲ ਨਹੀਂ, ਵਿਆਹ ਬਹੁਤ ਵਧੀਆ ਹੋ ਜਾਣਾ, ਚਿੰਤਾ ਨਾ ਕਰੋ, ਰਲ ਮਿਲ ਕੇ ਸਭ ਕਰ ਲੈਣਾ। ਗੱਲਾਂ ਬਾਤਾਂ ਕਰਦੇ ਹੋਏ ਦੋਹੇ ਜਾਣੇ ਗੁਰਦੁਆਰਾ ਸਾਹਿਬ ਚਲੇ ਗਏ ਦਰੀਆਂ ਤੇ ਭਾਂਡੇ ਲੈਣ ਲਈ। ਇੱਕ ਪਾਸੇ ਮਾਮੀ ਸੰਤੋਖੀ ਨੂੰ ਪੁੱਛਣ ਲੱਗੀ ਕਿ ਗੀਤਾਂ ਲਈ ਕਹਿ ਦਿੱਤਾ? ਸੰਤੋਖੀ ਕਹਿਣ ਲੱਗੀ ਕੱਲ੍ਹ ਹੀ ਕਹਾਂਗੇ, ਪਾਠ ਕਰਾਉਣਾ ਉਹਦਾ ਮੈਂ ਕਹਿ ਆਈ ਸੀ ਆਂਢ ਗੁਆਂਢ 'ਚ, ਤੇ ਰਾਤੀ ਭਾਬੀ ਮਹਿੰਦੀ ਆ, ਤੂੰ ਹੀ ਲਗਾਉਣੀ ਆ ਸਾਰਿਆਂ ਦੇ। ਸਾਰੀ ਰਾਤ ਗੁੱਡੀ, ਸ਼ਿੰਦਰੋ, ਮਾਮੀ ਦੀਆਂ ਕੁੜੀਆਂ ਸਭ ਮਿਲ ਕੇ ਗੱਲਾਂ ਬਾਤਾਂ ਕਰਦੀ ਰਹੀਆਂ, ਬਚਪਨ ਦੇ ਦਿਨ ਯਾਦ ਕਰਦੀਆਂ ਰਹੀਆਂ। ਤੇ ਮਾਮੀ ਦੀ ਕੁੜੀ ਦੱਸਣ ਲੱਗੀ ਕਿ ਮੇਰੀ ਰੋਕ ਤਾਂ ਹੋ ਗਈ ਹੈ, ਪਰ ਹਾਲੇ ਵਿਆਹ ਦਾ ਕੁਝ ਨਹੀਂ ਪਤਾ, ਮਹੀਨਾ ਰੁਕਣਾ ਕਿ ਦੋ ਮਹੀਨੇ। ਫਿਰ ਅਗਲੀ ਸਵੇਰ ਤੜਕੇ ਉੱਠ ਕੇ ਨਹਾ ਧੋ ਲਏ, ਸਫਾਈਆਂ ਹੋ ਗਈਆਂ, ਦਰੀਆਂ ਵਿਛਾ ਦਿੱਤੀਆਂ ਗਈਆਂ। ਗੁੱਡੀ ਤੇ ਮਾਮੀ ਦੀਆਂ ਕੁੜੀਆਂ ਨੇ ਦਾਲਾਂ ਸਬਜ਼ੀਆਂ ਬਣਾ ਦਿੱਤੀਆਂ, ਕਿਉਂਕਿ ਭੋਗ ਜੋ ਲਗਾਉਣਾ ਸੀ ਪਾਠ ਮਗਰੋਂ, ਤੇ ਜਿੰਨੇ ਰਿਸ਼ਤੇਦਾਰਾਂ ਨੇ ਆਉਣਾ ਸੀ ਉਹਨਾਂ ਸਭ ਨੂੰ ਵੀ ਖਵਾਉਣਾ ਸੀ। ਹਲਵਾਈ ਵੀ ਇੱਕ ਪਾਸੇ ਬਿਠਾ ਦਿੱਤਾ, ਲੱਡੂ, ਸੇਵੀਆਂ, ਸ਼ੱਕਰਪਾਰੇ ਤੇ ਹੋਰ ਬਹੁਤ ਸਾਰਾ ਸਮਾਨ ਬਣਨਾ ਸ਼ੁਰੂ ਹੋ ਗਿਆ। ਦਸ ਕੁ ਵਜਦੇ ਨੂੰ ਮਹਾਰਾਜ ਜੀ ਦੀ ਸਵਾਰੀ ਆ ਗਈ। ਸਤਨਾਮ ਜੀ, ਵਾਹਿਗੁਰੂ ਜੀ ਕਹਿੰਦੇ ਹੋਏ ਸਾਰੇ ਅੰਦਰ ਆ ਗਏ। ਰਿਸ਼ਤੇਦਾਰ ਵੀ ਆ ਚੁੱਕੇ ਸਨ, ਗਲੀ ਗੁਆਂਢ ਦੇ ਲੋਕ ਵੀ ਆਉਣੇ ਸ਼ੁਰੂ ਹੋ ਗਏ ਜਿਨ੍ਹਾਂ ਨੂੰ ਕਹਿ ਰੱਖਿਆ ਸੀ। ਭਾਈ ਜੀ ਨੇ ਪਹਿਲਾਂ ਅਰਦਾਸ ਕੀਤੀ ਤੇ ਪਾਠ ਸ਼ੁਰੂ ਹੋ ਗਿਆ। ਪਾਠ ਮਗਰੋਂ ਸ਼ਬਦ ਗਾਇਨ ਹੋਇਆ। ਸ਼ਿੰਦਰੋ ਨੇ ਵੀ ਸ਼ਬਦ ਗਾਇਨ ਕੀਤਾ ਤੇ ਮਗਰੋਂ ਫਿਰ ਅਰਦਾਸ ਹੋਈ। ਦੇਗ ਪ੍ਰਸ਼ਾਦੇ ਦਾ ਭੋਗ ਲਗਾਇਆ ਗਿਆ। ਸਾਰੀਆਂ ਸੰਗਤਾਂ ਵਿੱਚ ਦੇਗ ਵਰਤਾਈ ਗਈ। ਪ੍ਰਸ਼ਾਦਾ ਵੀ ਗੁੱਡੀ ਤੇ ਮਾਮੀ ਦੀਆਂ ਕੁੜੀਆਂ ਨੇ ਹੀ ਤਿਆਰ ਕੀਤਾ ਸੀ। ਭਾਈ ਜੀ ਹੋਰਾਂ ਨੂੰ ਪ੍ਰਸ਼ਾਦਾ ਛਕਾਇਆ ਗਿਆ। ਮਹਾਰਾਜ ਜੀ ਦੀ ਸਵਾਰੀ ਜਾਣ ਮਗਰੋਂ ਰਿਸ਼ਤੇਦਾਰ ਜਿੰਨੇ ਵੀ ਆਏ ਸੀ ਸਭ ਨੂੰ ਪ੍ਰਸ਼ਾਦਾ ਛਕਾਇਆ ਗਿਆ। ਪਰ ਇੱਕ ਪਾਸੇ ਖਲੋਤਾ ਮਲਕੀਤ ਬਸ ਇੱਕ ਗੱਲ ਹੀ ਸੋਚ ਰਿਹਾ ਸੀ ਕਿ ਸਭ ਜਾਣੇ ਆਏ ਆ, ਗੁਰਭੇਜ ਹੋਰਾਂ ਚੋਂ ਕੋਈ ਕਿਉਂ ਨਹੀਂ ਆਇਆ। ਹਰ ਕੋਈ ਮਲਕੀਤ ਨੂੰ ਪੁੱਛ ਰਿਹਾ ਸੀ ਕਿ ਬਿੰਦਰੋ ਦੇ ਸਹੁਰਿਆਂ ਕੋਈ ਕਿਉਂ ਨਹੀਂ ਆਇਆ ਹੈਗਾ ਅੱਜ। ਮਲਕੀਤ ਨੂੰ ਹਰ ਕੋਈ ਪੁੱਛ ਰਿਹਾ ਸੀ ਕਿ ਬਿੰਦਰੋ ਦੇ ਸਹੁਰਿਆਂ ਨਹੀਂ ਆਇਆ ਕੋਈ, ਕੀ ਗੱਲ, ਕਿਹਾ ਨਹੀਂ ਸੀ? ਕੋਈ ਕਹੇ ਬਾਹਰ ਘੱਲਤੀ ਤੱਕੜਿਆਂ 'ਚ ਤਾਂ ਨਹੀਂ ਆਈ, ਤਾਂ ਨਹੀਂ ਅਗਲਿਆਂ ਨੇ ਭੇਜੀ, ਭਈ ਮੋਟੀ ਸਾਮੀ ਵਾਲੇ ਤਕੜੇ ਬੰਦੇ ਜੋ ਹੋਏ। ਹੁਣ ਹਰ ਕੋਈ ਆਪਣੇ ਮਨ 'ਚ ਜੋ ਆਵੇ ਕਹੀ ਜਾ ਰਿਹਾ ਸੀ, ਪਰ ਮਲਕੀਤ ਕਹੇ ਨਹੀਂ ਨਹੀਂ, ਕੋਈ ਕੰਮ ਪੈ ਗਿਆ ਹੋਣਾ, ਆਥਣ ਤੱਕ ਆ ਜਾਣਗੇ, ਬਥੇਰੇ ਕੰਮ ਹੁੰਦੇ ਨੇ ਘਰਾਂ 'ਚ। ਸ਼ਾਮ ਚਾਰ ਪੰਜ ਕੁ ਵਜਦੇ ਹੀ ਹਲਵਾਈ ਵੀ ਉਠਾ ਦਿੱਤਾ। ਜਿੰਨੀ ਕੁ ਭਾਜੀ ਲੱਡੂ ਵਗੈਰਾ ਬਣਾਉਣਾ ਸੀ ਬਣਾ ਬਣਵਾ ਲਿਆ।
ਅੰਦਰੋਂ ਹੁਣ ਮਲਕੀਤ ਦਾ ਮਨ ਕਾਹਲਾ ਜਿਹਾ ਪੈ ਰਿਹਾ ਸੀ ਤਾਂ ਮਾਮਾ ਪੁੱਛਣ ਲੱਗਾ, ਕੀ ਹੋਇਆ ਜੀਜੇ, ਸਭ ਠੀਕ ਆ? ਮਲਕੀਤ ਕਹਿਣ ਲੱਗਾ, ਹਾਂ ਹਾਂ ਸਭ ਠੀਕ ਆ, ਕੱਲ੍ਹ ਸ਼ਿੰਦਰੋ ਨੇ ਤੁਰ ਜਾਣਾ ਸਹੁਰੀਂ, ਤਾਂ ਜੀ ਘਬਰਾ ਰਿਹਾ। ਪਹਿਲਾਂ ਬਿੰਦਰੋ ਚਲੀ ਗਈ, ਹੁਣ ਸ਼ਿੰਦਰੋ। ਤਾਂ ਮਾਮਾ ਬੋਲਿਆ, ਕੋਈ ਨਹੀਂ, ਗੁੱਡੀ ਦਾ ਵੀ ਤਾਂ ਆਪਾਂ ਕਰਨਾ ਨਾ, ਦੇਖਦੇ ਹਾਂ ਉਹਦੇ ਲਈ ਕੋਈ ਚੰਗਾ ਘਰ, ਤੂੰ ਫਿਕਰ ਨਾ ਕਰ। ਤਾਂ ਮਲਕੀਤ ਬੋਲਿਆ, ਮੈਨੂੰ ਗੁੱਡੀ ਦੀ ਫਿਕਰ ਨਹੀਂ, ਉਹ ਮੇਰੀ ਦਲੇਰ ਧੀ ਆ। ਫਿਰ ਮਾਮਾ ਗੱਲ ਜਿਹੀ ਬਦਲ ਕੇ ਕਹਿਣ ਲੱਗਾ, ਜੀਜੇ ਇੱਕ ਗੱਲ ਕਹਾਂ, ਬਿੰਦਰੋ ਦੇ ਸਹੁਰਿਓਂ ਕਿਸੇ ਨੂੰ ਆਉਣਾ ਤਾਂ ਚਾਹੀਦਾ ਸੀ ਨਾ, ਅਸੀਂ ਵੀ ਤਾਂ ਬਹਾਨੇ ਸਿਰ ਮਿਲ ਲੈਂਦੇ ਤਕੜੇ ਬੰਦਿਆਂ ਨਾਲ। ਤਾਂ ਮਲਕੀਤ ਮਾਮੇ ਵੱਲ ਵੇਖਣ ਲੱਗਾ ਤੇ ਬੋਲਿਆ, ਉਹ ਬੇਸ਼ੱਕ ਤਕੜੇ ਨੇ ਪਰ ਬੰਦੇ ਚੰਗੇ ਨੇ। ਤਾਂ ਮਾਮਾ ਮਲਕੀਤ ਵੱਲ ਵੇਖੀ ਗਿਆ ਤੇ ਬੋਲਿਆ, ਤਾਂ ਹੀ ਨਹੀਂ ਆਏ ਚੰਗੇ ਬੰਦੇ। ਫਿਰ ਹੱਸ ਪਿਆ ਤੇ ਆਪਣੀਆਂ ਧੀਆਂ ਕੋਲ ਚਲਾ ਗਿਆ। ਮਲਕੀਤ ਸਮਝ ਗਿਆ ਕਿ ਮੈਨੂੰ ਟਿੱਚਰ ਕਰਕੇ ਗਿਆ ਮਾਮਾ। ਫਿਰ ਮਲਕੀਤ ਨੂੰ ਬਾਹਰੋਂ ਟੈਂਟ ਵਾਲੇ ਦੀ ਆਵਾਜ਼ ਆਈ ਤੇ ਬਾਹਰ ਵੱਲ ਨੂੰ ਚਲਾ ਗਿਆ, ਇਕੱਲਾ ਹੀ ਗੱਲਾਂ ਕਰਨ ਲੱਗਾ ਕਿ ਕਿਸੇ ਨੂੰ ਕੀ ਪਤਾ ਅਗਲੇ ਦੇ ਘਰ ਦਾ ਬੀਬੀ ਠੀਕ ਹੋਵੇ, ਕੀ ਪਤਾ ਘਰ 'ਚ ਕੋਈ ਦਿੱਕਤ ਹੋਵੇ, ਰੱਬਾ ਸੁੱਖ ਰੱਖੀਂ। ਕਹਿ ਕੇ ਟੈਂਟ ਵਾਲੇ ਨੂੰ ਗਲੀ 'ਚ ਚਾਨਣੀ ਜਿਹੀ ਲਾਉਣ ਨੂੰ ਕਹਿਣ ਲੱਗਾ। ਅੰਦਰ ਇੱਕ ਪਾਸੇ ਦਰਸ਼ਨ ਤੇ ਕੁਲਦੀਪ ਬੈਠੇ ਸਨ। ਕੁਲਦੀਪ ਗੁੱਡੀ ਵੱਲ ਵੇਖਦੀ ਹੋਈ ਦਰਸ਼ਨ ਸਿਆਂ ਨੂੰ ਕਹਿਣ ਲੱਗੀ, ਗੁੱਡੀ ਦਾ ਹੁਣ ਤੱਕ ਨਹੀਂ ਕਿਤੇ ਕੀਤਾ ਦੁਬਾਰਾ ਮਲਕੀਤ ਨੇ। ਤਾਂ ਦਰਸ਼ਨ ਨੇ ਉਹਨੂੰ ਚੁੱਪ ਹੋਣ ਨੂੰ ਕਿਹਾ ਤੇ ਬੋਲਿਆ, ਤੂੰ ਕੋਈ ਗੱਲ ਨਾ ਛੇੜ ਲਈ। ਤਾਂ ਕੁਲਦੀਪ ਬੋਲੀ, ਮੇਰੀ ਮਾਸੀ ਦੀ ਨੂੰਹ ਦਾ ਮੁੰਡਾ ਜੀਤਾ, ਤੈਨੂੰ ਪਤਾ ਨਾ? ਦਰਸ਼ਨ ਕਹਿਣ ਲੱਗਾ, ਉਹ ਉੱਚਾ ਲੰਮਾ? ਕੁਲਦੀਪ ਬੋਲੀ, ਹਾਂ। ਦਰਸ਼ਨ ਬੋਲਿਆ, ਕੀ ਹੋਇਆ ਉਹਨੂੰ? ਤਾਂ ਕੁਲਦੀਪ ਬੋਲੀ, ਪਹਿਲਾਂ ਆਪਣੇ ਵੱਲੋਂ ਸਹੀ ਕਾਰਜ ਨਹੀਂ ਹੋਇਆ ਗੁੱਡੀ ਦਾ, ਸਹੀ ਘਰ ਨਹੀਂ ਦੇਖਿਆ ਗਿਆ। ਮੈਂ ਸੋਚਦੀ ਹਾਂ ਗੁੱਡੀ ਦੀ ਉੱਥੇ ਗੱਲ ਚਲਾਵਾਂ ਤੇ ਉਹ ਮੰਨ ਜਾਣਗੇ, ਮੈਨੂੰ ਇੰਨਾ ਪਤਾ। ਦਰਸ਼ਨ ਬੋਲਿਆ, ਉਹ ਤਾਂ ਬਹੁਤ ਤਕੜੇ ਬੰਦੇ ਨੇ। ਕੁਲਦੀਪ ਬੋਲੀ, ਕੋਈ ਨਹੀਂ, ਮੇਰੀ ਧੀਆਂ ਵਰਗੀ ਆ, ਉੱਥੇ ਸੁਖੀ ਰਹੂਗੀ ਤੇ ਕੱਲ੍ਹ ਨੂੰ ਮੈਂ ਮਾਸੀ ਨੂੰ ਸੱਦ ਲੈਂਦੀ ਹਾਂ ਵਿਆਹ ਤੇ, ਨਜ਼ਰ ਕੱਢ ਲਊ। ਤਾਂ ਦਰਸ਼ਨ ਬਹੁਤ ਖੁਸ਼ ਹੋਇਆ, ਫਿਰ ਬੋਲਿਆ, ਤੂੰ ਇੰਨਾ ਕਿਵੇਂ ਸੋਚਣ ਲੱਗੀ? ਕੁਲਦੀਪ ਬੋਲੀ, ਮੈਨੂੰ ਗੁੱਡੀ ਤੇ ਤਰਸ ਆ ਰਿਹਾ, ਵੇਖਾਂ ਕਿਵੇਂ ਇੱਕ ਪਾਸੇ ਹਾਸਾ ਜਿਹਾ ਦੱਬ ਕੇ ਖਲੋਤੀ ਹੋਈ ਹੈ। ਜੇਕਰ ਮੈਂ ਆਪਣੇ ਹੱਥੀਂ ਹੁਣ ਚੰਗਾ ਕਾਰਜ ਕਰ ਦੇਵਾਂ ਇਹਦਾ, ਸ਼ਾਇਦ ਮੈਨੂੰ ਚੈਨ ਆ ਜਾਵੇ। ਮੇਰਾ ਦਿਲ ਬੜਾ ਦੁਖਦਾ ਗੁੱਡੀ ਦੇ ਉਹ ਦਿਨ ਯਾਦ ਕਰਕੇ। ਦਰਸ਼ਨ ਬੋਲਿਆ, ਤੇਰੀ ਗੱਲ ਬਿਲਕੁਲ ਸਹੀ ਆ, ਪਰ ਮਲਕੀਤ ਬਹੁਤ ਡਾਢਾ, ਉਹਨੇ ਮੰਨਣਾ ਨਹੀਂ। ਤਾਂ ਕੁਲਦੀਪ ਬੋਲੀ, ਮੰਨ ਜਾਊ, ਆਪਣੀ ਵੀ ਧੀ ਆ ਗੁੱਡੀ, ਨਾਲੇ ਕੱਲ੍ਹ ਨੂੰ ਮਾਸੀ ਨਜ਼ਰ ਕੱਢ ਲਊ, ਉਹ ਵੀ ਦੱਸ ਦਊਗੀ, ਫਿਰ ਦੇਖਦੇ ਹਾਂ ਅੱਗੇ ਕੀ ਗੱਲ ਬਣਦੀ ਆ। ਹੁਣ ਬਾਹਰ ਇੱਕ ਪਾਸੇ ਮਲਕੀਤ ਖਲੋਤਾ ਚਾਨਣੀਆਂ ਵਗੈਰਾ ਲਗਵਾ ਰਿਹਾ ਸੀ। ਇੰਨੇ ਨੂੰ ਕਰਨੈਲ ਆ ਗਿਆ ਆਪਣੇ ਮੁੰਡਿਆਂ ਨੂੰ ਲੈ ਕੇ। ਕਰਨੈਲ ਮਲਕੀਤ ਕੋਲ ਖਲੋ ਗਿਆ, ਦੱਸਣ ਲੱਗਾ ਕਿ ਕੰਮ ਪੈ ਗਿਆ ਸੀ ਦਿਨੇ, ਪਾਠ ਤੇ ਨਹੀਂ ਆਇਆ ਗਿਆ ਤਾਂ ਕਰਕੇ। ਮਲਕੀਤ ਦੇ ਪੁੱਛਣ ਤੇ ਕਰਨੈਲ ਨੇ ਦੱਸਿਆ ਕਿ ਜਦੋਂ ਡੱਬਾ ਦੇਣ ਗਏ ਸੀ ਗੁਰਭੇਜ ਹੁਰਾਂ ਵੱਲ ਤਾਂ ਘਰੇ ਕੋਈ ਹੈ ਨਹੀਂ ਸੀ, ਬੀਬੀ ਸੀ, ਕੁਝ ਬੋਲੀ ਨਹੀਂ, ਤੇਲ ਮਾਲਿਸ਼ ਕਰਨ ਲੱਗੀ ਹੋਈ ਸੀ, ਉਦਾਸ ਜਿਹੀ ਸੀ।
ਮਲਕੀਤ ਬਹੁਤ ਪਰੇਸ਼ਾਨ ਹੋ ਗਿਆ ਕਰਨੈਲ ਦੀ ਗੱਲ ਸੁਣ ਕੇ। ਹੁਣ ਦੇਖਦੇ ਦੇਖਦੇ ਸੱਤ ਕੁ ਵੱਜ ਗਏ। ਕੁੜੀਆਂ ਨੇ ਆਂਢ ਗੁਆਂਢ ਨੂੰ ਸੱਦਾ ਦੇ ਦਿੱਤਾ ਗੀਤਾਂ ਲਈ। ਅੱਠ ਕੁ ਵਜੇ ਆਂਢ ਗੁਆਂਢ ਚੋਂ ਕੁੜੀਆਂ, ਔਰਤਾਂ, ਬੀਬੀਆਂ ਆਉਣੀਆਂ ਸ਼ੁਰੂ ਹੋ ਗਈਆਂ। ਇੱਕ ਪਾਸੇ ਸ਼ਿੰਦਰੋ ਨੂੰ ਬਿਠਾ ਕੇ ਮਾਮੀ ਉਹਦੀ ਡੱਕਿਆਂ ਨਾਲ ਮਹਿੰਦੀ ਲਗਾਉਣ ਲੱਗੀ। ਬਾਕੀ ਕੁੜੀਆਂ ਵੀ ਆਪਣੀ ਵਾਰੀ ਦੀ ਉਡੀਕ ਕਰਨ ਲੱਗੀਆਂ। ਇੰਨੇ ਨੂੰ ਇੱਕ ਦੋ ਆਂਢਣਾਂ ਗੁਆਂਢਣਾਂ ਨੇ ਢੋਲਕੀ ਚੁੱਕ ਲਈ ਤੇ ਚਮਚੇ ਨਾਲ ਸ਼ੁਰੂ ਹੋ ਗਈਆਂ ਬੋਲੀਆਂ ਪਾਣੀਆਂ, ਗੀਤ ਗਾਣੇ। ਇੰਨੇ ਨੂੰ ਗੁੱਡੀ ਆਈ, ਢੋਲਕੀ ਵੱਜਣੀ ਵੱਜਣ ਤੇ ਬੋਲੀ ਪਾਉਣ ਲੱਗੀ। ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਇੱਕਦਮ ਢੋਲਕੀ ਦੀ ਆਵਾਜ਼ ਬੰਦ ਹੋ ਗਈ। ਕਿਸੇ ਨੇ ਵੀ ਗੁੱਡੀ ਦੇ ਬੋਲੀ ਨਾਲ ਕੋਈ ਹੇਕ ਨਹੀਂ ਲਗਾਈ ਤੇ ਸਾਰੇ ਚੁੱਪ ਹੋ ਗਏ। ਗੁੱਡੀ ਹੁਣ ਕੱਲੀ ਨੱਚ ਰਹੀ ਸੀ। ਇੱਕਦਮ ਉਹਦੀ ਨਜ਼ਰ ਸਾਰਿਆਂ ਤੇ ਗਈ, ਡਰ ਕੇ ਉੱਥੇ ਹੀ ਖਲੋਤੀ ਰਹੀ। ਤਾਂ ਦਵਾ ਦਵ ਮਲਕੀਤ ਉਹਦੇ ਕੋਲ ਆਇਆ ਤੇ ਨੱਚਣ ਲੱਗਾ ਉਹਦੇ ਨਾਲ ਤਾੜੀ ਵਜਾ ਕੇ। ਬੋਲਿਆ, ਢੋਲਕੀ ਵਜਾਓ ਬਈ। ਫਿਰ ਨਾਲ ਹੀ ਬੋਲਿਆ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਗੁੱਡੀ ਬਾਪੂ ਜੀ ਨਾਲ ਨੱਚਣ ਲੱਗੀ, ਢੋਲਕੀ ਵੱਜਣੀ ਸ਼ੁਰੂ ਹੋ ਗਈ। ਫਿਰ ਅੱਗੇ ਬੋਲੀਆਂ ਪਾਈਆਂ ਪਾਈਆਂ ਗਈਆਂ, ਕੁੜੀਆਂ ਨੱਚਣ ਟੱਪਣ ਲੱਗੀਆਂ। ਇੱਕ ਦੋ ਬੀਬੀਆਂ ਗੁੱਡੀ ਨੂੰ ਘੂਰੀ ਜਾਣ ਤੇ ਬੀਬੀ ਚਰਨੋਂ ਹੌਲੀ ਜਿਹੇ ਪ੍ਰੀਤਮ ਕੌਰ ਨੂੰ ਕਹਿਣ ਲੱਗੀ, ਇਹ ਤਾਂ ਲੱਗਦਾ ਇੱਥੇ ਹੀ ਰਹੂਗੀ। ਫਿਰ ਚੁੰਨੀ ਦਾ ਓਹਲਾ ਕਰਕੇ ਦੋਨੋਂ ਜਣੀਆਂ ਮੁਸ਼ਕਣੀ ਮੁਸ਼ਕਣੀਆਂ ਹੱਸਣ ਲੱਗੀਆਂ। ਕਹਾਣੀ ਜਾਰੀ ਹੈ ਜੀ। ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ ਜੀ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।